ਤੇ ਅੱਜ ਹੈਗੀ ਆ ਪ੍ਰਭਾਤ ਫੇਰੀ ਤੇ ਤੁਹਾਨੂੰ ਦਿਖਾਉਂਦੇ ਆ ਪ੍ਰਭਾਤ ਫੇਰੀ ਹੁਣ।
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਰਕਾਰ ਦੇ ਰੂਪ ਤੇ ਅੰਮ੍ਰਿਤ ਛਕਦੇ ਹੋਏ ਸਾਡੇ ਸਤਿਕਾਰਯੋਗ ਭਾਜੀ ਸੁੱਚਾ ਸਿੰਘ ਤੇ ਉਹਨਾਂ ਦੇ ਸੁਪੁੱਤਰ ਜਗਜੀਤ ਸਿੰਘ ਜੀ, ਉਹ ਤੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ 100 ਲੱਖ ਦਾ ਅਰਦਾਸ ਕਰਾ ਗਏ ਹਨ।
ਹਮ ਘਰ ਸਾਜਨ ਆਏ। ਹੋਈ ਸਾਈ ਵਸਤ ਪ੍ਰਾਪਤ ਹੋਈ, ਸਾਈ ਵਸਤ ਪ੍ਰਾਪਤ ਹੋਈ, ਸਾਈ।
ਕੈਮਰਾ ਵਾਕਈ ਖਰਾਬ ਹੁੰਦਾ ਨਾ ਤੇ।
ਵਧਾਈਆਂ, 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 ਵਧਾਈਆਂ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਲੱਲਾ ਸਿੰਘ ਪ੍ਰਧਾਨ ਸਾਹਿਬ ਆਪਣਾ ਸਰੋਪਾਉ ਪ੍ਰਾਪਤ ਕਰਨ ਜੀ।
ਆ ਮੁੰਡੇ ਆ ਜੀ ਪਹੁੰਚੇ ਪ੍ਰਭਾਤ ਫੇਰੀ ਤੇ। ਆਹ ਦੇਖ ਸਕਦੇ ਹੋ ਜਸ਼ਨ ਭਾਈ, ਜਸ਼ਨ ਭਾਈ ਫੇਸ ਦਿਖਾਓ ਮਾੜਾ ਜਿਹਾ। ਇਹ ਸੰਗਦਾ ਜੀ ਮਾੜਾ ਜਿਹਾ ਕੈਮਰੇ ਦਾ। ਡੂਨਾ ਲੈ ਲਿਆ?
ਨਹੀਂ ਭਾਈ।
ਹੈਂ?
ਨਹੀਂ ਭਾਈ।
ਦਵਾਵਾਂ ਡੂਨਾ?
ਨਹੀਂ ਭਾਈ।
ਇਹ ਡੂਨੇ ਚੱਕੇ ਹੋਏ ਜੇਬੀਆਂ 'ਚ ਦੋ ਦੋ ਪਾਏ ਨੇ ਪਰ।
ਇਹਨੇ ਜੀ ਤਿੰਨ ਡੂਨੇ ਚੱਕ ਲਏ ਇਕੱਠੇ।
ਆਈ ਸੰਗਤ ਪਰੌਣੀ ਆਈ, ਸੰਗਤ ਪਰੌਣੀ ਆਈ ਜੀ, ਸੰਗਤ ਪਰੌਣੀ ਆਈ। ਅੱਜ ਦਿਓ ਵਧਾਈਆਂ ਜੀ, ਜਿਨ੍ਹਾਂ ਦੇ ਘਰ ਸੰਗਤ ਪਰੌਣੀ ਆਈ। ਅੱਜ ਦਿਓ ਨੇੜੇ ਆ ਗਿਆ, ਮੈਨੂੰ ਫੁੱਲਾਂ ਦੀ ਵਾਸ਼ਨਾ।
ਐਂਡ ਆ।